ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ, ਬਾਹਰੋਂ ਨਾ ਜਦੋਂ ਲਾਈਟ ਪੈਂਦੀ ਹੈ ਕਲੀਅਰ ਨਹੀਂ ਆਉਂਦਾ ਹੈਗਾ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਉਹ ਵੀਡੀਓ ਬਣ ਰਹੀ ਹੈਗੀ ਆਪਣੀ, ਆਹ ਲਾਈਟਾਂ ਬੰਦ ਕਰੀ, ਵਿੱਚ ਲਾਈਟਾਂ ਦੀ ਨਾ ਥੱਲੇ ਥੱਲੇ ਨੂੰ ਪਤਾ ਨਹੀਂ ਕਿਵੇਂ ਲਾਈਟ ਆਈ ਜਾਂਦੀ ਹੈ। ਲਓ, ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਮੈਂ ਬਣਾ ਰਹੀ ਹਾਂ ਕਿ ਮੈਂ ਆਪਣੇ ਵਾਲਾਂ ਦੇ ਉੱਪਰ ਇੱਕ ਐਕਸਪੈਰੀਮੈਂਟ ਹੋਰ ਕੀਤਾ। ਕੀ ਹੋ ਗਿਆ? ਲੱਗ ਗਈ ਥੱਲੇ? ਲੱਗ ਗਈ ਥੱਲੇ? ਹੈਂ? ਦੇਖਾਂ, ਕਾਲੀ ਤਾਂ ਨਹੀਂ ਕਰਤੀ?
ਨਹੀਂ, ਕਾਲੀ ਤਾਂ ਨਹੀਂ।
ਨਹੀਂ ਹੋਈ? ਦੇਖਾਂ।
ਲੱਗ ਗਈ ਵੈਸੇ।
ਤੂੰ ਐਂ ਕਰ, ਹੁਣੇ ਇਹਨੂੰ ਨਾ ਕਿਸੇ ਹੋਰ ਭਾਂਡੇ 'ਚ ਕੱਢ ਜੇ ਲੱਗ ਗਈ ਤਾਂ। ਨਹੀਂ ਲੱਗੀ, ਇਹ 'ਚ ਪਾਣੀ ਪਾ, ਪਾ ਦੇ ਪਾਣੀ। ਬਾਹਲਾ ਨਾ ਖੁਰਚੀ, ਇਹ 'ਚ ਪਾਣੀ ਪਾ ਕੇ ਐਂ ਹੀ ਰੱਖ ਦੇ, ਆਪਣੇ ਆਪ ਹੀ ਉਤਰ ਜੂ। ਤੇ ਅੱਜ ਆਪਾਂ ਆਪਣੇ ਵਾਲਾਂ ਤੇ ਇੱਕ ਐਕਸਪੈਰੀਮੈਂਟ ਹੋਰ ਕੀਤਾ। ਮੈਂ ਨਾ ਨਵੇਂ ਨਵੇਂ ਐਕਸਪੈਰੀਮੈਂਟ ਕਰਦੀ ਰਹਿੰਦੀ ਹਾਂ। ਤੇ ਅੱਜ ਵਾਲ ਧੋਏ ਆ, ਜਦੋਂ ਵਾਲਾਂ ਨੂੰ ਨਾ ਮਹਿੰਦੀ ਲਾਈ, ਤੇ ਮਹਿੰਦੀ ਦੇ ਵਿੱਚ ਮੈਂ ਕੀ ਪਾਇਆ ਸੀ, ਕਿਵੇਂ ਲਾਈ ਸੀ, ਉਹ ਆਪਾਂ ਤੁਹਾਨੂੰ ਬਾਅਦ ਚ ਦੱਸਦੇ ਹਾਂ। ਪਰ ਮੈਂ ਇਹ ਤਜਰਬਾ ਕਿਉਂ ਕੀਤਾ? ਦੇਖੋ ਤੁਸੀਂ, ਡਾਰਕ ਰਸਟ ਜੇ ਕਲਰ ਮੇਰੇ ਵਾਲਾਂ ਦਾ ਤੁਹਾਨੂੰ ਦਿਖ ਰਿਹਾ ਹੋਣਾ। ਆਹ ਦੇਖੋ, ਡਾਰਕ ਰਸਟ ਜਿਹਾ ਕਲਰ ਤੁਹਾਨੂੰ ਵਾਲਾਂ ਦਾ ਦਿਖ ਰਿਹਾ ਮੇਰੇ ਵਿੱਚ। ਅਸਲ 'ਚ ਨਾ ਮੈਂ ਵਾਲ ਬਹੁਤ ਜੈਡ ਬਲੈਕ ਨਹੀਂ ਕਰਨਾ ਚਾਹੁੰਦੀ, ਪਰ ਜਦੋਂ ਆਪਾਂ ਮਹਿੰਦੀ ਲਾਉਣ ਤੋਂ ਬਾਅਦ ਇੰਡੀਗੋ ਪਾਊਡਰ ਲਾ ਲੈਂਦੇ ਹਾਂ ਤੇ ਉਹ ਬਲੈਕ ਕਰ ਦਿੰਦਾ ਵਾਲਾਂ ਨੂੰ। ਤੇ ਪਿਛਲੀ ਵਾਰ ਮਹਿੰਦੀ ਦੇ ਉੱਪਰ ਦੀ ਆਪਾਂ ਇੰਡੀਗੋ ਪਾਊਡਰ ਲਾਇਆ ਸੀਗਾ, ਇਸ ਵਾਰ ਕੱਲੀ ਮਹਿੰਦੀ ਲਾਈ ਹੈ, ਇੰਡੀਗੋ ਪਾਊਡਰ ਮੈਂ ਨਹੀਂ ਲਾਇਆ। ਜੇ ਮੈਂ ਹੁਣ ਲਾ ਲਾਂ ਤੇ ਵਾਲ ਸਾਰੇ ਬਲੈਕ ਹੋ ਜਾਣਗੇ। ਤੇ ਬਲੈਕ ਵਾਲ ਮੈਂ ਤਾਂ ਨਹੀਂ ਰੱਖਣਾ ਚਾਹੁੰਦੀ ਕਿਉਂਕਿ ਉਹਦੇ ਵਿੱਚ ਨਾ ਵਾਈਟ ਰੂਟਸ ਨੇ ਜਿਹੜੀਆਂ, ਕਿਉਂਕਿ ਵਾਲਾਂ ਨੇ ਦੇਖੋ ਜਿਹੜੇ ਵਾਈਟ ਰੂਟਸ ਹੈਗੀਆਂ, ਉਹਨਾਂ ਨੇ ਤਾਂ ਆਉਣਾ ਹੀ ਆਉਣਾ ਹੈ। ਕਈ ਭੈਣਾਂ ਪੁੱਛਦੀਆਂ ਸੀ ਕਿ ਮਹਿੰਦੀ ਨਾਲ ਕਿੰਨੇ ਕੁ ਦਿਨ ਕੱਟ ਜਾਂਦਾ। ਕੱਟਣ ਦੀ ਗੱਲ ਇਹ ਹੈਗੀ ਆ ਕਿ ਰੂਟਸ ਨੇ ਤਾਂ 5-4 ਦਿਨਾਂ ਬਾਅਦ ਨਿਕਲਣਾ ਸ਼ੁਰੂ ਕਰ ਹੀ ਦੇਣਾ ਹੈ ਨਾ। ਹਫਤੇ ਬਾਅਦ ਰੂਟਸ ਤਾਂ ਹੋਣਗੀਆਂ ਹੀ ਤੁਹਾਡੀਆਂ ਵਾਈਟ, ਕੁਝ ਵੀ ਲਾ ਲਓ ਤੁਸੀਂ, ਰੂਟਸ ਨਿਕਲਣਗੀਆਂ, ਬਾਕੀ ਵਾਲ ਜਿਹੜੇ ਉਹ ਤਾਂ ਉਸੇ ਤਰ੍ਹਾਂ ਹੀ ਪਏ ਰਹਿਣਗੇ। ਤੇ ਬਸ ਇਸ ਕਰਕੇ ਕਿਉਂਕਿ ਉਹ ਦਿਖਣ ਨਾ ਛੇਤੀ, ਤਾਂ ਕਰਕੇ ਮੈਂ ਕਲਰ ਆ ਜਿਹੜਾ ਉਹ ਜ਼ੈਡ ਬਲੈਕ ਨਹੀਂ ਰੱਖਣਾ ਚਾਹੁੰਦੀ, ਇਸ ਲਈ ਮੈਂ ਕੱਲੀ ਮਹਿੰਦੀ ਲਾਈ ਹੈ। ਔਰ ਮੈਂ ਉਹਦੇ ਵਿੱਚ ਕੀ ਪਾਇਆ ਤਾਂ ਮੈਂ ਤੁਹਾਨੂੰ ਦੱਸੂੰਗੀ ਬਾਅਦ ਚ। ਤੇ ਪਰ ਇਹ ਜਿਹੜਾ ਕਲਰ ਆਇਆ ਹੈਗਾ, ਇਹ ਜਦੋਂ ਮੈਂ ਨੈਕਸਟ ਵੀਕ ਫੇਰ ਇਸ ਤਰ੍ਹਾਂ ਹੀ ਲਾਉਂਗੀ ਤੇ ਇਹਨੇ ਡਾਰਕ ਹੁੰਦੇ ਜਾਣਾ, ਮਤਲਬ ਮੈਰੂਨ ਕਲਰ ਵੱਲ ਨੂੰ ਚਲੇ ਜਾਣਾ, ਜਿਵੇਂ ਬਰਗੰਡੀ ਕਲਰ ਨਹੀਂ ਹੁੰਦਾ, ਉਸ ਵੱਲ ਨੂੰ ਚਲੇ ਜਾਣਾ। ਤੇ ਉਹਦੇ ਵਿੱਚ ਵਾਈਟ ਰੂਟਸ ਨੇ ਜਿਹੜੀਆਂ, ਉਹ ਫਿਰ ਬਹੁਤ ਘੱਟ ਦਿਖਣਗੀਆਂ ਔਰ ਮੈਂ ਨਹੀਂ ਚਾਹੁੰਦੀ ਕਿ ਰੂਟਸ ਜਿਹੜੀਆਂ ਵਾਈਟ ਵਾਈਟ ਚਮਕਣ। ਇਸ ਕਰਕੇ ਮੈਂ ਕਲਰ ਚੇਂਜ ਕਰਨਾ ਚਾਹੁੰਦੀ ਹਾਂ। ਤੇ ਮੈਂ ਆਪਦੇ ਜਿਹੜੇ ਐਕਸਪੈਰੀਮੈਂਟ ਨੇ ਆਪਣੇ ਵਾਲਾਂ ਤੇ ਕਰਦੀ ਰਹਿੰਦੀ ਹਾਂ ਤੇ ਤੁਹਾਨੂੰ ਦੱਸਦੀ ਰਹਿੰਦੀ ਹਾਂ। ਤੇ ਹੁਣ ਆਪਾਂ ਇਹਦੇ ਤੇ ਲਾਇਆ ਕੀ ਸੀਗਾ, ਉਹ ਮਹਿੰਦੀ ਦੇ ਵਿੱਚ ਕੀ ਪਾ ਕੇ ਲਾਇਆ ਜਿਹੜਾ ਇਹਦਾ ਇੰਨਾ ਡਾਰਕ ਕਲਰ ਆ ਗਿਆ। ਅਦਰਵਾਈਜ਼ ਤਾਂ ਨਾ ਔਰੇਂਜ ਜਿਹਾ ਕਲਰ ਦੇ ਜਾਂਦੀ ਹੁੰਦੀ ਹੈ ਮਹਿੰਦੀ, ਪਰ ਇਹਨੇ ਔਰੇਂਜ ਕਲਰ ਨਹੀਂ ਦਿੱਤਾ, ਇਹਨੇ ਡਾਰਕ ਕਲਰ ਦਿੱਤਾ। ਮੈਂ ਡਾਰਕ ਕਲਰ ਹੀ ਚਾਹੁੰਦੀ ਸੀਗੀ। ਤੇ ਇਹਦੇ 'ਚ ਕੀ ਪਾਇਆ ਆਪਾਂ ਉਹ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਬਾਅਦ 'ਚ। ਪਹਿਲਾਂ ਆਪਾਂ ਕਿਚਨ 'ਚ ਚੱਲਦੇ ਹਾਂ ਤੇ ਕੁਝ ਖਾਣ ਲਈ ਬਣਾਉਣੇ ਆ ਤੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ। ਇੱਕ ਵਧੀਆ ਜਿਹੀ ਚੀਜ਼ ਅੱਜ ਖਾਣ ਲਈ ਬਣਾਵਾਂਗੇ ਤੇ ਨਾਲ ਤੁਹਾਨੂੰ ਮੈਂ ਦੱਸੂੰਗੀ ਕਿ ਮੈਂ ਮਹਿੰਦੀ ਦੇ ਵਿੱਚ ਅੱਜ ਕੀ ਪਾ ਕੇ ਲਾਇਆ ਤੇ ਕਿੰਨੀ ਦੇਰ ਲਾਇਆ।
ਲਓ ਜੀ, ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਕੋਈ ਚੀਜ਼ ਬਣਾਵਾਂਗੇ ਅੱਜ ਤੇ ਫੇਰ ਆਪਾਂ ਨਾਲ ਨਾਲ ਡਿਸਕਸ ਕਰਾਂਗੇ ਆਪਾਂ ਆਪਣੇ ਵਾਲਾਂ ਵਾਲੀ ਜਿਹੜੀ ਗੱਲ ਕਰ ਰਹੇ ਸੀਗੇ। ਆਹ ਨਾ ਖਰਾਬ ਹੋ ਗਿਆ, ਬਸ ਕੁਝ ਟੁੱਟ ਗਿਆ ਇਹਦੇ ਵਿੱਚੋਂ, ਤਾਂ ਬੰਦ ਨਹੀਂ ਹੁੰਦਾ ਇਹ। ਲਓ ਜੀ, ਇੱਧਰ ਨਾ ਮੈਂ ਕੜਾਹੀ ਦੇ ਵਿੱਚ ਨਾ ਪਾਣੀ ਪਾ ਕੇ ਰੱਖਿਆ ਹੋਇਆ, ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿੰਨੀ ਆ। ਆਹ ਲਓ, ਆਹ ਲਓ ਜੀ, ਮੈਂ ਇਹਦੇ ਵਿੱਚ ਨਾ ਪਾਣੀ ਪਾ ਕੇ ਰੱਖਿਆ ਤੇ ਇਹਦੇ ਵਿੱਚ ਮੈਂ ਸਟੈਂਡ ਰੱਖਿਆ ਹੋਇਆ ਹੈ ਤੇ ਸਟੈਂਡ ਥੋੜਾ ਜਿਹਾ, ਵੈਸੇ ਤਾਂ ਪਾਣੀ ਥੋੜਾ ਜਿਹਾ ਡੁੱਬ ਰਿਹਾ, ਪਰ ਥੋੜਾ ਜਿਹਾ ਬਾਹਰ ਹੈ। ਜਦੋਂ ਬਰਤਨ ਹੈ ਨਾ ਜਿਹੜਾ ਉਹ ਸਟੈਂਡ ਤੇ ਰੱਖਣਾ, ਉਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਇਹ ਸਟੈਂਡ ਨਹੀਂ ਹੈਗਾ, ਤੁਸੀਂ ਕੋਈ ਵੀ ਕੌਲੀ ਵਗੈਰਾ ਇਹਦੇ ਵਿੱਚ ਉਲਟੀ ਕਰਕੇ ਰੱਖ ਲਓ, ਠੀਕ ਹੈ। ਤੇ ਹੁਣ ਮੈਂ ਇਹ ਸਟੈਂਡ ਰੱਖਿਆ ਹੋਇਆ, ਸਟੈਂਡ ਦੇ ਕਿਨਾਰੇ ਆ ਜਿਹੜੇ ਉਹ ਡੁੱਬੇ ਨਹੀਂ ਹੋਏ ਪਾਣੀ 'ਚ। ਤੇ ਗੈਸ ਮੇਰੀ ਹਜੇ ਸਿਮ ਤੇ ਸੀਗੀ। ਲਓ ਜੀ, ਆਪਾਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਕੋਈ ਚੀਜ਼ ਹੈ ਜਿਹੜੀ ਉਹ ਬਣਾਵਾਂਗੇ। ਸੋ ਆਪਾਂ ਸਮਾਨ ਇਕੱਠਾ ਕਰ ਲਿਆ ਹੈ ਤੇ ਦੱਸਦੀ ਹਾਂ ਮੈਂ ਤੁਹਾਨੂੰ ਕੀ ਬਣਾਉਣਾ ਹੈਗਾ, ਤੇ ਨਾਲ ਨਾਲ ਆਪਾਂ ਹੋਰ ਵੀ ਗੱਲਾਂ ਕਰਾਂਗੇ ਜਿਹੜੀਆਂ ਤੁਹਾਡੇ ਵਾਲਾਂ ਨਾਲ ਰਿਲੇਟਡ ਹੋਣਗੀਆਂ, ਠੀਕ ਹੈ ਜੀ। ਸੋ ਆਪਾਂ ਇਹ ਲਿਆ ਹੈਗਾ ਬੇਸਣ। ਬੇਸਣ ਆਪਾਂ ਛਾਣ ਕੇ ਲਿਆ, ਲਗਭਗ ਮੇਰੀ ਵੱਡੀ ਕੌਲੀ ਹੈਗੀ ਹੈ ਇਹ ਬੇਸਣ ਦੀ, ਠੀਕ ਹੈ। ਮੈਂ ਤਾਂ ਅੰਦਾਜ਼ੇ ਦੇ ਨਾਲ ਹੀ ਲੈ ਲਿਆ, ਇੱਕ ਕੌਲੀ ਹੈਗੀ ਹੈ ਇਹ ਵੱਡੀ ਕੌਲੀ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਪਾਣੀ ਪਾ ਲੈਣੀ ਆ। ਲਓ, ਮੈਂ ਪਾਣੀ ਲੈ ਲਿਆ, ਨਾਰਮਲ ਜਿਹਾ ਲਿਆ ਹੈਗਾ, ਐਵੇਂ ਨਹੀਂ ਹੈ ਕਿ ਬਹੁਤ ਗਰਮ ਹੈ ਜਾਂ ਬਹੁਤ ਠੰਡਾ ਹੈ, ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਹੁਣ ਇਹ ਬੇਸਣ ਨੂੰ ਆਪਾਂ ਇਹਦਾ ਬੈਟਰ ਬਣਾਉਣਾ ਹੈ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਲਓ ਜੀ, ਇੱਕ ਕੌਲੀ ਦੇ ਵਿੱਚ ਮੈਂ 1.5 ਕੁ ਚਮਚ ਹੈ ਜਿਹੜੀ ਉਹ ਚੀਨੀ ਪਾ ਲਈ ਹੈ। ਤੇ ਅੱਗੇ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਨਮਕ। ਮੇਰੇ ਕੋਲੇ ਵਾਈਟ ਨਮਕ ਨਹੀਂ ਹੈਗਾ, ਪਿੰਕ ਸਾਲਟ ਹੈ, ਤੁਸੀਂ ਜਿਹੜਾ ਮਰਜ਼ੀ ਪਾ ਲਿਓ, ਜਿਹੜਾ ਵੀ ਅਵੇਲੇਬਲ ਹੈ ਤੁਹਾਡੇ ਕੋਲੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਲਿਆ, ਚਮਚ ਪੂਰਾ ਨਹੀਂ ਪਾਇਆ ਹੈਗਾ, ਚਮਚ ਤੋਂ ਪੌਣਾ ਕੁ ਚਮਚ ਮੈਂ ਨਮਕ ਦਾ ਪਾ ਲਿਆ। ਫਿਰ ਆਪਾਂ ਬਾਅਦ 'ਚ ਵੀ ਪਾਉਣਾ ਹੈਗਾ ਜਦੋਂ ਇਹਦਾ ਤੜਕਾ ਬਣਾਵਾਂਗੇ। ਲਓ ਜੀ, ਠੀਕ ਹੈ, ਇਹ ਦੋ ਚੀਜ਼ਾਂ ਪਾਉਣੀਆਂ ਨੇ ਆਪਾਂ। ਬੇਸਣ ਦੀ ਕੌਲੀ ਲੈ ਲਈ ਤੇ 1.5 ਕੁ ਚਮਚ ਮੈਂ ਚੀਨੀ ਦਾ ਪਾ ਲਿਆ, ਪੌਣਾ ਕੁ ਚਮਚ ਮੈਂ ਨਮਕ ਦਾ ਪਾ ਲਿਆ, ਮਿਕਸ ਕਰ ਲਿਆ। ਮਿਕਸ ਕਰਕੇ ਹੁਣ ਆਪਾਂ ਇਹਦਾ ਬਣਾਵਾਂਗੇ ਬੈਟਰ। ਬੈਟਰ ਕਿੱਦਾਂ ਜਿਹਦਾ ਬਣਾਉਣਾ ਹੈਗਾ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਬਣਾ ਕੇ।
ਬੈਟਰ ਦੇ ਵਿੱਚ ਨਾ ਗੱਠ ਨਹੀਂ ਹੋਣੀ ਚਾਹੀਦੀ ਕੋਈ, ਇਸ ਕਰਕੇ ਆਪਣੇ ਤੋਂ ਇਹ ਇਕੱਲੇ ਚਮਚ ਨਾਲ ਨਹੀਂ ਬਣੂਗਾ। ਜੇ ਇਕੱਲੇ ਚਮਚ ਨਾਲ ਬਣਾਵਾਂਗੇ ਸ਼ਾਇਦ ਆਪਣੇ ਗੱਠ ਰਹਿ ਜੇ, ਇਸ ਕਰਕੇ ਮੈਂ ਇਹਦੇ ਨਾਲ ਬਣਾਉਂਗੀ। ਜੇ ਤੁਸੀਂ ਚਮਚ ਨਾਲ ਹੀ ਬਣਾਉਣਾ ਹੈ ਤਾਂ ਵੀ ਬਣ ਤਾਂ ਜਾਊਗਾ, ਥੋੜਾ ਜਿਹਾ ਟਾਈਮ ਵੱਧ ਲੱਗ ਜਾਂਦਾ, ਇਹਦੇ ਨਾਲ ਥੋੜਾ ਛੇਤੀ ਬਣ ਜਾਂਦਾ। ਇੱਕ ਨਾ ਧਿਆਨ ਰੱਖਿਓ, ਜਿਸ ਸਾਈਡ ਨੂੰ ਤੁਸੀਂ ਇੱਕ ਵਾਰ ਇਹ ਮਾਰਨ ਲੱਗੇ, ਚਲਾਉਣ ਲੱਗੇ, ਜੇ ਮੰਨ ਲਓ ਮੈਂ ਇਸ ਸਾਈਡ ਨੂੰ ਚਲਾਉਣ ਲੱਗੀ ਤਾਂ ਤੁਸੀਂ ਇਸ ਸਾਈਡ ਨੂੰ ਹੀ ਰੱਖਿਓ, ਫਿਰ ਉਹਦੀ ਸਾਈਡ ਹੈ ਜਿਹੜੀ ਐ ਨਹੀਂ ਹੈਗਾ ਕਿ ਦੂਜੇ ਪਾਸੇ ਨੂੰ ਚਲਾ ਲਓ, ਕਿਉਂਕਿ ਫਿਰ ਨਾ ਇਹਦੇ 'ਚ ਜਿਹੜੀ ਹਵਾ ਭਰਨੀ ਹੁੰਦੀ ਹੈ ਫਿਰ ਉਹ ਭਰਦੀ ਨਹੀਂ ਹੈਗੀ। ਇਸ ਕਰਕੇ ਇਹਨੂੰ ਜਿਹੜੀ ਸਾਈਡ ਨੂੰ ਤੁਸੀਂ ਇੱਕ ਵਾਰ ਘੁਮਾਉਣਾ ਸ਼ੁਰੂ ਕਰਤਾ ਉਸੇ ਸਾਈਡ ਨੂੰ ਘੁਮਾਇਓ। ਥੋੜਾ ਜਿਹਾ ਪਾਣੀ ਮੈਂ ਹੋਰ ਪਾ ਦੇਣੀ ਇਹਨੇ ਪਏ ਨੇ ਵੈਸੇ ਵੇਸਣ ਨੇ ਨਾ ਹਾਰਡ ਹੋ ਜਾਣਾ ਤੇ ਬਾਅਦ ਚ ਵੀ ਆਪਾਂ ਨੂੰ ਇਹਦੇ ਚ ਪਾਣੀ ਹੋਰ ਪਾਉਣਾ ਹੀ ਪੈਣਾ, ਦੇਖ ਕੇ ਪਾ ਲਾਂਗੇ। ਚੰਗੀ ਤਰ੍ਹਾਂ ਐਨ ਇਹਨੂੰ ਲੇਸਲਾ ਜਿਹਾ ਬਣਾ ਲੈਣਾ। ਲਓ ਆਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਬਣ ਗਿਆ ਇਹ ਬੈਟਰ। ਇਹਦੀ ਕੰਸਿਸਟੈਂਸੀ ਚੈੱਕ ਕਰ ਲਓ ਤੁਸੀਂ, ਫਲੋਇੰਗ ਕੰਸਿਸਟੈਂਸੀ ਹੈਗੀ ਹੈ ਇਹਦੀ, ਬਹੁਤ ਪਤਲਾ ਵੀ ਨਾ ਹੋਵੇ, ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਇਹ ਗਾੜਾ ਵੀ ਨਾ ਹੋਵੇ, ਠੀਕ ਹੈ। ਲਓ ਇਹਨੂੰ ਆਪਾਂ ਇਸ ਤਰ੍ਹਾਂ ਹੀ ਕੁਝ ਟਾਈਮ ਲਈ ਢੱਕ ਕੇ ਰੱਖਾਂਗੇ। 15 ਮਿੰਟ ਲਈ ਮੈਂ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੀ, ਢੱਕ ਕੇ ਰੈਸਟ ਤੇ ਰੱਖਾਂਗੇ। ਤੇ ਉਨੀ ਦੇਰ ਦੇ ਵਿੱਚ ਪਤਾ ਕੀ ਹੈ, ਮੈਂ ਇੱਧਰ ਕੜਾਹੀ ਰੱਖੀ ਹੋਈ ਹੈ, ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਮੈਂ ਇੱਧਰ ਨਾ ਕੜਾਹੀ ਰੱਖੀ ਹੋਈ ਹੈ, ਉਹਦੇ ਵਿੱਚ ਥੋੜਾ ਪਾਣੀ ਪਾਇਆ ਤੇ ਪਾਣੀ ਵਿੱਚ ਉਹਦੇ ਇੱਕ ਸਟੈਂਡ ਰੱਖਿਆ, ਜਿਹੜਾ ਆਪਣਾ ਡੋਂਗਾ ਸਟੈਂਡ ਹੁੰਦਾ, ਤੇ ਉਹਦੇ ਕਿਨਾਰੇ ਆ ਜਿਹੜੇ ਉਹ ਪਾਣੀ ਤੋਂ ਬਾਹਰ ਨੇ, ਉਹ ਬਾਹਰ ਹੀ ਰਹਿਣੇ ਚਾਹੀਦੇ ਆ, ਕਿਉਂਕਿ ਜਿਹੜਾ ਬਰਤਨ ਆਪਾਂ ਰੱਖਾਂਗੇ ਇਹਦੇ ਵਿੱਚ ਉਹ ਬਰਤਨ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਤੇ ਮੈਂ ਨਾ ਸਿਮ ਤੇ ਰੱਖ ਰੱਖਿਆ, 15 ਕੁ ਮਿੰਟਾਂ ਦੇ ਵਿੱਚ ਇਹਦੀ ਪੂਰੀ ਹੀਟ ਆ ਜਿਹੜੀ ਉਹ ਭਰ ਜੂਗੀ, ਪਾਣੀ ਬੋਇਲ ਹੋਣ ਲੱਗ ਜੂਗਾ। ਇਸ ਲਈ ਤੁਸੀਂ ਵੀ ਸਿਮ ਤੇ ਰੱਖਿਓ ਤੇ ਉਨੀ ਦੇਰ ਦੇ ਵਿੱਚ ਹੀਟ ਪੂਰੀ ਫੁੱਲ ਹੋ ਜੂਗੀ ਇਹਦੇ ਵਿੱਚ। ਤੇ ਸ਼ਾਇਦ ਤੁਹਾਨੂੰ ਜਿਹੜੀਆਂ ਭੈਣਾਂ ਨੂੰ ਪਤਾ ਹੈਗਾ ਇਹ ਰੈਸਪੀ ਦਾ, ਉਹਨਾਂ ਨੂੰ ਆਈਡੀਆ ਹੋ ਗਿਆ ਹੋਣਾ। ਤੇ ਲਓ ਜੀ, ਆਪਾਂ ਹੁਣ ਕੀ ਕਰਦੇ ਹਾਂ, ਨਾਲ ਨਾਲ ਕਰਾਂਗੇ ਗੱਲਾਂ। ਮੈਂ ਸੈੱਟ ਕਰ ਲਾਂ ਕੈਮਰਾ, ਗੱਲਾਂ ਵੀ ਕਰਾਂਗੇ ਤੇ ਨਾਲ ਨਾਲ ਮੈਂ ਧਨੀਆ ਵੀ ਤੋੜਿਆ ਹੋਇਆ ਤੇ ਕੜੀ ਪੱਤਾ ਵੀ ਤੋੜਿਆ ਹੋਇਆ, ਉਹਨੂੰ ਮੈਂ ਪਾਣੀ 'ਚ ਰੱਖਿਆ ਤੇ ਉਹਨੂੰ ਨਾਲ ਦੀ ਨਾਲ ਆਪਾਂ ਡੁੰਗ ਲੈਂਦੇ ਹਾਂ, ਬਾਹਰ ਕੱਢ ਲੈਂਦੇ ਹਾਂ। ਉਨੀ ਦੇਰ 'ਚ 15 ਮਿੰਟ ਨਾਲੇ ਆਪਾਂ ਇਹਨੂੰ ਰੈਸਟ ਤੇ ਰੱਖਦੇ ਹਾਂ ਤੇ ਨਾਲੇ ਆਪਣਾ ਪਾਣੀ ਬੋਇਲ ਹੋ ਜਾਊਗਾ, ਠੀਕ ਹੈ ਜੀ। ਲਓ ਜੀ, ਅਗਲੀ ਗੱਲ ਸੀਗੀ ਜਿਹੜੀ, ਇੱਕ ਤਾਂ ਨਾ ਕਾਂਤਾ ਖੁਰਾਣਾ ਭੈਣ ਦਾ ਮੈਸੇਜ ਆਇਆ ਸੀਗਾ, ਉਹ ਕਹਿੰਦੇ ਵੀ ਤੁਸੀਂ ਪਿੰਡਾਂ ਵਾਲਿਆਂ ਨੂੰ ਲਾਈਕ ਕਰਦੇ ਹੋ, ਸ਼ਹਿਰਾਂ ਵਾਲਿਆਂ ਨੂੰ ਲਾਈਕ ਨਹੀਂ ਕਰਦੇ। ਨਾ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਾਂਤਾ ਜੀ, ਆਪਾਂ ਸਾਰਿਆਂ ਨੂੰ ਲਾਈਕ ਕਰਦੇ ਹਾਂ, ਚਾਹੇ ਉਹ ਪਿੰਡਾਂ ਵਾਲੇ ਹੋਣ ਚਾਹੇ ਉਹ ਸ਼ਹਿਰਾਂ ਵਾਲੇ ਹੋਣ, ਕਿਉਂਕਿ ਮੈਨੂੰ ਲੱਗਦਾ ਵੀ ਬੈਕਗਰਾਉਂਡ ਸਭ ਦਾ ਪੇਂਡੂ ਹੀ ਹੁੰਦਾ, ਚਾਹੇ ਕੋਈ 50 ਸਾਲ ਪਹਿਲਾਂ ਆਇਆ ਹੋਵੇ ਸ਼ਹਿਰ 'ਚ, ਚਾਹੇ ਕੋਈ 100 ਸਾਲ ਪਹਿਲਾਂ ਆਇਆ ਹੋਵੇ, ਆਏ ਤਾਂ ਸਾਰੇ ਪਿੰਡਾਂ 'ਚੋਂ ਹੀ ਹੋਏ ਨੇ। ਔਰ ਸ਼ਹਿਰਾਂ ਦੇ ਵਿੱਚ ਵੀ ਇਨਸਾਨ ਵਸਦੇ ਨੇ, ਪਿੰਡਾਂ ਵਿੱਚ ਵੀ ਇਨਸਾਨ ਵਸਦੇ ਨੇ, ਠੀਕ ਹੈ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਸ਼ਾਇਦ ਤੁਹਾਨੂੰ ਕਿਸੇ ਗੱਲ ਤੋਂ ਡਾਊਟ ਹੋਇਆ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ ਹੈ ਨਾ।
ਸਭ ਨੂੰ ਲਾਈਕ ਕਰਦੇ ਹਾਂ ਆਪਾਂ। ਅਸੀਂ ਤਾਂ ਕਿੰਨੇ ਟਾਈਮ ਤੋਂ ਆਪ ਸ਼ਹਿਰ 'ਚ ਰਹਿ ਰਹੇ ਹਾਂ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸ਼ਹਿਰਾਂ ਵਾਲਿਆਂ ਨੂੰ ਲਾਈਕ ਨਹੀਂ ਕਰਦੇ? ਸਾਰੇ ਲੋਕ ਇੱਕੋ ਜਿਹੇ ਨੇ ਜੀ, ਕੋਈ ਕਿਤੇ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ, ਠੀਕ ਹੈ ਜੀ। ਤੇ ਦੂਜੀ ਗੱਲ ਜਿਹੜੀ ਆਪਾਂ ਵਾਲਾਂ ਨਾਲ ਰਿਲੇਟਡ ਕਰ ਰਹੇ ਸੀਗੇ, ਉਹ ਇਹ ਸੀਗੀ, ਕਈਆਂ ਭੈਣਾਂ ਨੇ ਕਿਹਾ ਸੀਗਾ ਕਿ ਤੁਸੀਂ ਜਿਹੜਾ ਤੇਲ ਆ, ਜਿਹੜਾ ਬਣਾਇਆ ਸੀ, ਉਹ ਨਹੀਂ ਯੂਜ਼ ਕਰਦੇ। ਬਿਲਕੁਲ ਯੂਜ਼ ਕਰਦੀ ਹਾਂ ਜੀ ਮੈਂ। ਅੱਜ ਮੈਂ ਵਾਲ ਧੋਏ ਹੋਏ ਨੇ ਔਰ ਉਹੀ ਤੇਲ ਲਾਇਆ ਹੋਇਆ ਅੱਜ ਫੇਰ। ਮੈਂ ਹਮੇਸ਼ਾ ਉਹੀ ਤੇਲ ਲਾਉਣੀ ਆ ਹੁਣ ਵਾਲਾਂ ਨੂੰ ਆਪਣੇ। ਤੇ ਉਹਦਾ ਪਤਾ ਕੀ ਪ੍ਰੋਸੈਸ ਹੈਗਾ? ਜੇ ਹੁਣ ਤੁਸੀਂ ਕਹੋ ਵੀ ਉਹ ਵਾਲਾਂ ਨੂੰ ਕਾਲੇ ਕਰਦਾ, ਇਸ ਤਰ੍ਹਾਂ ਨਹੀਂ ਹੈਗਾ। ਉਹਦਾ ਲੌਂਗ ਰਨ ਦੇ ਵਿੱਚ ਵਾਲਾਂ ਨੂੰ ਕਾਲੇ ਕਰਦਾ। ਹੁਣ ਜਿਵੇਂ ਮੇਰੇ ਕਾਫੀ ਸਾਰੇ ਵਾਲ ਹੈਗੇ ਨੇ ਜਿਹੜੇ ਉਹ ਵਾਈਟ ਨੇ, ਠੀਕ ਹੈ, ਪਰ ਤੁਸੀਂ ਮੇਰੇ ਵਾਈਟ ਵਾਲ ਜ਼ਿਆਦਾ ਕਦੇ ਦੇਖੇ ਨਹੀਂ, ਕਿਉਂਕਿ ਆਪਣਾ ਤਾਂ ਇੱਕ ਫੰਡਾ ਹੈਗਾ ਕਿ ਜਿੰਨਾ ਚਿਰ ਕਲਰ ਕਰ ਰਹੇ ਹੋ ਉਨੀ ਦੇਰ ਵਾਈਟ ਵਾਲ ਦਿਖਾਉਣ ਦੀ ਲੋੜ ਨਹੀਂ ਹੈਗੀ, ਤੇ ਜਦੋਂ ਛੱਡਾਂਗੇ ਤੇ ਫਿਰ ਰੋਜ਼-ਰੋਜ਼ ਕਲਰ ਕਰਨ ਦੀ ਲੋੜ ਨਹੀਂ ਹੈਗੀ। ਇਹ ਨਹੀਂ ਹੈਗਾ ਕਿ 15 ਦਿਨ ਜਾਂ 20 ਦਿਨ ਲੰਘਾ ਤੇ ਉਸ ਤੋਂ ਬਾਅਦ ਕਾਲੇ ਚਿੱਟੇ ਕਰਕੇ ਵਾਲ, ਉਸ ਤੋਂ ਬਾਅਦ ਫੇਰ ਕਾਲੇ ਕਰ ਲਏ। ਮੈਂ ਇਸ ਤਰ੍ਹਾਂ ਨਹੀਂ ਕਰਦੀ ਹੈਗੀ। ਇਸ ਕਰਕੇ ਤੁਸੀਂ ਸ਼ਾਇਦ ਮੇਰੇ ਵਾਈਟ ਵਾਲ ਕਦੇ ਜ਼ਿਆਦਾ ਨਹੀਂ ਦੇਖੇ, ਠੀਕ ਹੈ। ਤੇ ਜਿਹੜਾ ਆਪਾਂ ਪਿਛਲੇ ਵੀਕ ਲਾਈ ਸੀ ਨਾ ਮਹਿੰਦੀ ਲਾ ਕੇ ਉੱਪਰ ਦੀ ਇੰਡੀਗੋ ਪਾਊਡਰ, ਉਹ ਆਪਾਂ ਨਹੀਂ ਲਾਇਆ ਕਿਉਂਕਿ ਉਹਦੇ ਵਿੱਚ ਵਾਲ ਮੇਰੇ ਬਲੈਕ ਹੋ ਗਏ ਸੀ ਪੂਰੇ ਤੇ ਵਾਈਟ ਰੂਟਸ ਆ ਜਿਹੜੀਆਂ ਉਹ ਜਲਦੀ ਫੇਰ ਨਿਕਲ ਆਉਂਦੀਆਂ ਨੇ, ਠੀਕ ਹੈ। ਔਰ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲ ਜਿਹੜੇ ਜੈਡ ਬਲੈਕ ਹੋਣ। ਮੈਂ ਥੋੜਾ ਜਿਹਾ ਇਹਨਾਂ ਨੂੰ ਬਰਗੰਡੀ ਟਾਈਪ ਬਣਾਉਣਾ ਚਾਹੁੰਦੀ ਆ। ਤੇ ਹੁਣ ਜਿਹੜਾ ਅੱਜ ਕਲਰ ਆਇਆ ਨਾ ਮੇਰੇ ਵਾਲਾਂ ਤੇ, ਉਹ ਡਾਰਕ ਰਸਟ ਕਲਰ ਆਇਆ, ਔਰੇਂਜ ਵਾਲਾ ਕਲਰ ਨਹੀਂ ਆਇਆ, ਠੀਕ ਹੈ। ਅੱਛਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ ਮੇਰੇ ਵਾਲ, ਠੀਕ ਹੈ। ਤੇ ਜਦੋਂ ਮੈਂ ਹੁਣ ਇਹਨੂੰ ਵੀਕਲੀ ਦੋ ਤਿੰਨ ਵਾਰ ਇਸ ਤਰ੍ਹਾਂ ਹੀ ਲਾਉਂਦੀ ਰਹੂੰਗੀ ਤਾਂ ਇਹਨਾਂ ਦਾ ਕਲਰ ਹੈ ਜਿਹੜਾ ਉਹ ਬਿਲਕੁਲ ਹੀ ਬਰਗੰਡੀ ਟਾਈਪ ਹੋ ਜਾਊਗਾ। ਤੇ ਮੈਂ ਉਸ ਤਰ੍ਹਾਂ ਦੇ ਵਾਲ ਹੀ ਰੱਖਣਾ ਚਾਹੁੰਦੀ ਹਾਂ ਤਾਂ ਕਿ ਰੂਟਸ ਆ ਜਿਹੜਾ ਛੇਤੀ ਨਾ ਦਿਖਣ ਤੇ ਮੈਨੂੰ ਮਹਿੰਦੀ ਜਾਂ ਕਲਰ ਛੇਤੀ ਨਾ ਕਰਨਾ ਪਵੇ, ਠੀਕ ਹੈ ਜੀ। ਲਓ ਜੀ, ਮੈਂ ਇੱਕ ਮੈਸੇਜ ਚੈੱਕ ਕਰ ਲਾਂ। ਤੇ ਇਸ ਕਰਕੇ ਆਪਾਂ ਇਹ ਵਾਲਾ ਕਲਰ ਲਾਇਆ ਔਰ ਮੈਨੂੰ ਕਾਫੀ ਕਾਮਯਾਬ ਰਿਹਾ ਲੱਗਦਾ। ਤੇ ਮੈਂ ਤੁਹਾਨੂੰ ਦੱਸ ਦੇਣੀ ਆ ਵੀ ਇਹਦੇ ਵਿੱਚ ਆਪਾਂ ਕੀ ਕੀਤਾ ਸੀਗਾ। ਮੈਂ ਤੁਹਾਨੂੰ ਦਿਖਾਇਆ ਨਹੀਂ ਹੈ, ਵੀਡੀਓ ਨਹੀਂ ਬਣਾਈ ਹੈਗੀ ਇਹਦੀ। ਬਾਰ-ਬਾਰ ਮੈਂ ਕਿਹਾ ਕਹਿਣਗੇ ਕਿ ਉਹੀ ਵੀਡੀਓ ਬਣਾ ਰਹੇ ਹੋ ਤੁਸੀਂ ਮਹਿੰਦੀ ਦੀ, ਤਾਂ ਕਰਕੇ ਆਪਾਂ ਵੀਡੀਓ ਤਾਂ ਨਹੀਂ ਬਣਾਈ, ਪਰ ਮੈਂ ਤੁਹਾਨੂੰ ਦੱਸ ਦੇਣੀ ਆ ਇਹਦੇ 'ਚ ਆਪਾਂ ਕੀ ਕੀਤਾ ਸੀਗਾ ਕਿ ਮੈਂ ਨਾ ਪੱਤੀ ਪਾਣੀ ਦੇ ਵਿੱਚ ਬੋਇਲ ਕਰ ਲਈ ਸੀਗੀ। ਇੱਕ ਚਮਚ ਵੱਡਾ ਜਿਹੜਾ ਹੈਗਾ, ਜਿਵੇਂ ਆਪਣੇ ਆਮ ਨਾਰਮਲ ਘਰਾਂ ਦੇ ਵਿੱਚ ਆਹ ਚਮਚ ਹੁੰਦੇ ਨੇ ਹਨਾ, ਟੇਬਲ ਸਪੂਨ, ਇਹਨੂੰ ਭਰ ਕੇ ਪੱਤੀ ਦਾ ਪਾਣੀ ਦੇ ਵਿੱਚ, ਥੋੜੇ ਜਿਹੇ ਪਾਣੀ ਦੇ ਵਿੱਚ ਬੋਇਲ ਕਰ ਲਿਆ ਸੀ। ਤੇ ਜਿਹੜੀ ਮਹਿੰਦੀ ਸੀਗੀ ਉਹ ਮੈਂ 3 ਕੁ ਚਮਚ ਲਈ ਸੀਗੀ, ਐਦਾਂ ਦੀ ਵੱਡੇ ਚਮਚ, ਵੱਡੇ ਚਮਚ ਲਈ ਸੀਗੀ ਮੈਂ ਮਹਿੰਦੀ, 3, 4, 3, 3.5 ਕੁ ਚਮਚ। ਤੇ ਉਹਦੇ ਵਿੱਚ ਨਾ ਮੈਂ ਇੱਕ ਚਮਚ ਵੱਡਾ ਭਰ ਕੇ ਇਹੀ ਕਾਫੀ ਪਾਊਡਰ ਪਾਇਆ ਸੀਗਾ, ਸੁੱਕਾ ਹੀ ਉਦਾਂ ਹੀ ਹਨਾ ਮਹਿੰਦੀ ਦੇ ਵਿੱਚ। ਤੇ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਨਾ ਜਿਹੜਾ ਮੈਂ ਪੱਤੀ ਉਬਾਲ ਰਹੀ ਸੀ ਉਹਦੇ ਵਿੱਚ ਮੈਂ ਅੱਧਾ ਚੁਕੰਦਰ ਬਰੀਕ ਪੀਸ ਕੱਟ ਕੇ ਉਹਦੇ ਵਿੱਚ ਹੀ ਬੋਇਲ ਕਰ ਲਿਆ ਸੀਗਾ, ਠੀਕ ਹੈ ਜੀ। ਪੱਤੀ ਤੇ ਚੁਕੰਦਰ ਦੋਨਾਂ ਨੂੰ ਬੋਇਲ ਕਰ ਲਿਆ ਸੀ। ਫਿਰ ਪੋਣੀ ਨਾਲ ਮੈਂ ਪੁਣ ਕੇ ਜਿਹੜੀ ਮਹਿੰਦੀ ਸੀ ਤੇ ਜਿਹੜਾ ਕਾਫੀ ਪਾਊਡਰ ਮਿਕਸ ਕਰਕੇ ਰੱਖਿਆ ਹੋਇਆ ਸੀ ਉਹਨੂੰ ਮੈਂ ਉਹਦੇ ਵਿੱਚ ਭਿਉਂਤਾ ਸੀ ਔਰ ਲੋਹੇ ਦੇ ਬਰਤਨ ਦੇ ਵਿੱਚ ਭਿਉਂਤਾ ਸੀ, ਉਸ ਪਾਣੀ ਦੇ ਨਾਲ ਭਿਉਂਤਾ ਸੀ।
ਸੋ ਪੂਰੀ ਰਾਤ ਉਹ ਮੈਂ ਉਸੇ ਤਰ੍ਹਾਂ ਹੀ ਉਹਨੂੰ ਰੱਖਿਆ ਤੇ ਸਵੇਰੇ ਮੈਂ 9, 9:30 ਵਜੇ ਮੈਂ ਤਾਂ ਆਪਣੇ ਵਾਲਾਂ ਨੂੰ, ਕਿਉਂਕਿ ਠੰਡ ਹੈ ਹੁਣ, 9, 9:30 ਵਜੇ ਮੈਂ ਉਹ ਮਹਿੰਦੀ ਦਾ ਪੇਸਟ ਸੀਗਾ ਜਿਹੜਾ ਵਾਲਾਂ ਨੂੰ ਲਾ ਲਿਆ ਸੀ। ਔਰ ਮੈਂ 3 ਘੰਟੇ, 3, 3.25 ਘੰਟੇ ਲਾ ਕੇ ਉਹਦੇ ਉੱਪਰ ਲਿਫਾਫਾ ਚੜਾ ਲਿਆ ਸੀ ਤਾਂ ਕਿ ਉਹ ਸੁੱਕੇ ਨਾ, ਫਿਰ ਉਤਾਰਨੀ ਔਖੀ ਹੋ ਜਾਂਦੀ ਹੈ। ਔਰ ਮੈਂ ਨਾ ਸਵੇਰੇ ਉੱਠ ਕੇ ਉਹਦੇ ਵਿੱਚ 2-3 ਚਮਚ, 2 ਕੁ ਚਮਚ ਆਹ ਮਹਿੰਦੀ ਦੇ ਪਾਤੇ ਸੀ, ਸੌਰੀ, ਦਹੀਂ ਦੇ ਪਾਤੇ ਸੀ ਉਹਦੇ ਵਿੱਚ 2-2.5 ਚਮਚ। ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਰੱਖਤਾ ਸੀ। ਉਹਦੇ ਨਾਲ ਇੱਕ ਤਾਂ ਵਾਲ ਆਪਣੇ ਨਿਖਰਦੇ ਬਹੁਤ ਨੇ, ਕਿਉਂਕਿ ਉਹਦੇ ਵਿੱਚ ਮਹਿੰਦੀ ਪਈ ਹੁੰਦੀ, ਦਹੀਂ ਪਾਈ ਵੀ ਹੁੰਦੀ ਹੈ। ਤੇ ਐਕਸਟਰਾ ਵੀ ਉਸ ਤੋਂ ਬਾਅਦ ਮੈਂ ਇੱਕ ਵਾਰ ਮਹਿੰਦੀ ਸਾਰੀ ਕੱਢ ਕੇ ਦੁਬਾਰਾ ਤੋਂ ਫੇਰ ਮੈਂ ਦਹੀਂ ਨਾਲ ਹੀ ਵਾਲ ਧੋਨੀ ਆ। ਸੋ ਮੈਂ ਫੇਰ ਆਪਣੇ ਵਾਲ ਜਿਹੜੇ ਉੱਪਰੋਂ ਦਹੀਂ ਨਾਲ ਧੋ ਲਏ ਸੀ। ਸੋ ਸ਼ੈਂਪੂ ਤਾਂ ਮੈਂ ਕਰਦੀ ਨਹੀਂ ਹੈਗੀ, ਮੈਂ ਸ਼ੈਂਪੂ ਅੱਜ ਵੀ ਨਹੀਂ ਕੀਤਾ, ਦਹੀਂ ਨਾਲ ਵਾਲ ਧੋਏ ਹੋਏ ਨੇ ਤੇ ਸੌਫਟ ਰਹਿੰਦੇ ਨੇ। ਤੇ ਉੱਪਰ ਦੀ ਮੈਂ ਜਿਹੜਾ ਤੇਲ ਲਾਇਆ ਹੋਇਆ, ਉਹ ਤੇਲ ਉਹੀ ਲਾਇਆ ਜਿਹੜਾ ਤੇਲ ਮੈਂ ਬਣਾਇਆ ਹੋਇਆ ਸੀਗਾ, ਬਲੈਕ ਆਇਲ। ਠੀਕ ਹੈ ਜੀ, ਮੈਂ ਹਮੇਸ਼ਾ ਉਹੀ ਯੂਜ਼ ਕਰਦੀ ਹਾਂ। ਸੋ ਉਹੀ ਤੇਲ ਲਾਇਆ ਔਰ ਇਸ ਤਰ੍ਹਾਂ ਮਹਿੰਦੀ ਲਾਈ ਸੀ। ਮਹਿੰਦੀ ਦਾ ਕਲਰ ਬਹੁਤ ਅੱਛਾ ਆਇਆ, ਡਾਰਕ ਰਸਟ ਮੈਰੂਨ ਟਾਈਪ ਨੂੰ ਹੈਗਾ। ਔਰ ਮੈਂ ਜਦੋਂ 2 ਕੁ ਵੀਕ ਹੋਰ ਇਸ ਤਰ੍ਹਾਂ ਲਾਉਂਗੀ ਤੇ ਉਹਦਾ ਕਲਰ ਹੈ ਜਿਹੜਾ ਹੋਰ ਡਾਰਕ ਹੋ ਜਾਊਗਾ। ਸੋ ਮੈਂ ਦੇਖਦੀ ਹਾਂ, ਮੈਨੂੰ ਅੱਛਾ ਰਿਜ਼ਲਟ ਮਿਲਿਆ ਅੱਜ ਇਹਦਾ। ਲੋਹੇ ਦੇ ਬਰਤਨ ਦੇ ਵਿੱਚ ਭਿਉਂ ਕੇ ਰੱਖਿਓ ਤੁਸੀਂ। ਕਈ ਭੈਣਾਂ ਦੀ ਸ਼ਿਕਾਇਤ ਸੀਗੀ ਕਿ ਰੈੱਡ ਹੋ ਜਾਂਦੇ ਨੇ ਵਾਲ ਮਹਿੰਦੀ ਨਾਲ, ਤੇ ਉਹ ਬਹੁਤੇ ਰੈੱਡ ਨਹੀਂ ਹੋਏ ਹੈਗੇ, ਡਾਰਕ ਰਸਟ ਹੋਏ ਨੇ, ਅੱਛਾ ਕਲਰ ਤਾਂ ਆਇਆ ਹੈਗਾ। ਤੇ ਬਾਕੀ ਆਪਣੀ ਆਪਣੀ ਪਸੰਦ ਆ। ਔਰ ਮੈਨੂੰ ਬਸ ਇਹੀ ਪ੍ਰੋਬਲਮ ਸੀਗੀ ਕਿ ਬਲੈਕ ਕਲਰ ਦੇ ਵਿੱਚੋਂ ਵਾਈਟ ਰੂਟਸ ਜਲਦੀ ਦਿਖਦੀਆਂ ਨੇ, ਸੋ ਮੈਂ ਉਹਨਾਂ ਤੋਂ ਅਵੋਇਡ ਕਰਨਾ ਚਾਹੁੰਦੀ ਹਾਂ, ਤਾਂ ਕਰਕੇ ਮੈਂ ਐਕਸਪੈਰੀਮੈਂਟ ਕਰਦੀ ਰਹਿੰਦੀ ਹਾਂ ਤੇ ਅੱਜ ਇਹ ਐਕਸਪੈਰੀਮੈਂਟ ਕੀਤਾ ਸੀਗਾ। ਤੁਸੀਂ ਵੀ ਜ਼ਰੂਰ ਕਰਕੇ ਦੇਖੋ ਐਕਸਪੈਰੀਮੈਂਟ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੀ ਬਣਾਉਣ ਜਾ ਰਹੇ ਹਾਂ। ਆਪਾਂ ਬਣਾਉਣ ਜਾ ਰਹੇ ਹਾਂ ਜੀ ਢੋਕਲਾ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਬਣਾਉਂਦੀਆਂ ਨੇ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਅੱਜ ਆਪਾਂ ਕੀ ਬਣਾ ਰਹੇ ਹਾਂ। ਅੱਜ ਆਪਾਂ ਢੋਕਲਾ ਬਣਾ ਰਹੇ ਹਾਂ। ਇਸ ਕਰਕੇ ਪਾਣੀ ਉਧਰ ਬੋਇਲ ਕਰਨਾ ਰੱਖਿਆ ਹੋਇਆ, ਵਿੱਚ ਸਟੈਂਡ ਰੱਖਿਆ ਹੋਇਆ। 5-7 ਮਿੰਟ ਤਾਂ ਆਪਾਂ ਨੂੰ ਗੱਲਾਂ ਕਰਦਿਆਂ ਹੋ ਵੀ ਗਏ ਤੇ ਉਸ ਤੋਂ ਬਾਅਦ 10 ਕੁ ਮਿੰਟ ਆਪਾਂ ਹੋਰ ਇਹਨੂੰ ਰੈਸਟ ਤੇ ਰੱਖਦੇ ਹਾਂ ਤੇ ਫਿਰ ਆਪਾਂ ਮਿਲਦੇ ਹਾਂ। ਠੀਕ ਹੈ ਜੀ, ਹੁਣ ਮੈਂ ਕੈਮਰਾ ਆਫ ਕਰਦੀ ਹਾਂ, 10 ਮਿੰਟਾਂ ਨੂੰ ਫਿਰ ਮਿਲਦੇ ਹਾਂ ਆਪਾਂ, ਫਿਰ ਚੈੱਕ ਕਰਦੇ ਹਾਂ ਇਹ ਬੈਟਰ। ਲਓ ਜੀ, 15 ਮਿੰਟ ਹੋ ਗਏ, ਆਪਾਂ ਚੈੱਕ ਕਰ ਲੈਂਦੇ ਹਾਂ। ਤੇ ਲਓ, ਮੈਨੂੰ ਸਹੀ ਲੱਗ ਰਿਹਾ ਇਹ। ਤੇ ਹੁਣ ਆਪਾਂ ਨਾ ਇਹਨੂੰ, ਮਤਲਬ ਕਿ ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਡੋਂਗਾ ਲੈ ਲਓ, ਮੇਰੇ ਕੋਲ ਤਾਂ ਜਿਵੇਂ ਇਹ ਬਰਤਨ ਹੈਗਾ ਜਿਹੜਾ ਹੇਠੋਂ ਪਲੇਨ ਹੋਵੇ, ਚਾਹੇ ਕੋਈ ਹੋਰ ਸਟੀਲ ਦਾ ਹੋ ਸਕਦਾ, ਤੁਹਾਡੇ ਘਰ 'ਚ ਕੋਈ ਡੋਂਗਾ ਹੋ ਸਕਦਾ ਪਲੇਨ, ਤੇ ਉਹਦੇ ਵਿੱਚ ਆਪਾਂ ਇਹਨੂੰ ਕੱਢ ਲੈਣਾ। ਪਰ ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇਨੋ ਪਾਵਾਂਗੇ। ਇੱਕ ਪਾਊਚ ਮੈਂ ਇਨੋ ਦਾ ਪਾ ਰਹੀ ਹਾਂ ਇਹਦੇ ਵਿੱਚ। ਲਓ ਜੀ, ਹੁਣ ਇਹਦੇ ਵਿੱਚ ਕੱਢ ਦਾਂਗੇ ਆਪਾਂ ਇਹਨੂੰ।
ਚਮਚ ਦੇ ਨਾਲ ਕੱਢ ਦਿੰਦੇ ਆ। ਤੇ ਤੁਸੀਂ ਨਾ ਜਿਹੜੀ ਇਨੋ ਪਾਉਣੀ ਹੈਗੀ ਹੈ, ਮਿੱਠਾ ਸੋਡਾ ਵੀ ਪਾ ਸਕਦੇ ਆ ਇਹਦੀ ਥਾਂ ਤੇ। ਤੁਸੀਂ ਇਨੋ ਪਾਉਣੀ ਹੈ ਜਿਹੜੀ, ਇਹ ਉਦੋਂ ਪਾਉਣੀ ਹੈ ਜਦੋਂ ਤੁਸੀਂ ਬੈਟਰ ਨੂੰ ਕੜਾਹੀ ਦੇ ਵਿੱਚ ਰੱਖਣਾ ਹੈ, ਪਹਿਲਾਂ ਨਹੀਂ ਪਾਉਣੀ। ਠੀਕ ਹੈ ਜੀ। ਹੁਣ ਇਹਨੂੰ ਇਦਾਂ ਆਪਾਂ ਟੈਪ ਟੈਪ ਕਰਾਂਗੇ, ਪਲੇਨ ਹੋ ਜਾਵੇ। ਪਾਣੀ ਆਪਣਾ ਪੂਰਾ ਬੋਇਲ ਹੋ ਰਿਹਾ। ਲਓ ਵਾਹਿਗੁਰੂ, ਇਹਦੇ ਵਿੱਚ ਆਪਾਂ ਰੱਖਤਾ ਇਹਨੂੰ, ਸਿਮ ਤੇ ਕਰਤੀ ਗੈਸ ਤੇ 15 ਤੋਂ 20 ਮਿੰਟ, 20 ਮਿੰਟ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ ਸਿਮ ਗੈਸ ਤੇ, ਕਿਉਂਕਿ ਹੀਟ ਇਹਦੇ ਵਿੱਚ ਪੂਰੀ ਬਣ ਚੁੱਕੀ ਹੈ। ਤੇ 20 ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਦੇ ਹਾਂ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਆਪਾਂ ਲਿਆ ਇੱਕ ਨਿੰਬੂ ਤੇ ਕੜੀ ਪੱਤਾ ਤੇ ਵਿੱਚ ਆਪਾਂ ਧਨੀਆ ਲਿਆ। ਤੇ ਇਹ ਹੈਗੀਆਂ ਜੀ ਆਪਣੇ ਕੋਲੇ ਚਾਰ ਕੁ ਮੈਂ ਮਿਰਚਾਂ ਲਈਆਂ ਨੇ। ਮਿਰਚਾਂ ਨੂੰ ਵਿਚਾਲਿਓਂ ਆਪਾਂ ਕੱਟ ਲੈਂਦੇ ਹਾਂ, ਦੋ ਪੀਸ ਕਰ ਲਾਂਗੇ ਇਸ ਤਰ੍ਹਾਂ ਕਰਕੇ। ਮੈਂ ਥੋੜਾ ਜਿਹਾ ਡਰਦੀ ਹਾਂ ਕਿ ਹੱਥ ਹੈ ਜਿਹੜੇ ਉਹ ਕੁੜੱਤਣ ਫੜ ਜਾਂਦੇ ਨੇ ਇਹਦੇ ਨਾਲ, ਫਿਰ ਹੱਥ ਹੈ ਨਾ ਜਿਹੜੇ ਜਦੋਂ ਅੱਖਾਂ ਉੱਖਾਂ ਲੱਗ ਜਾਣ ਫਿਰ ਮੱਚਦੀਆਂ ਰਹਿੰਦੀਆਂ ਨੇ, ਤਾਂ ਕਰਕੇ ਮੈਂ ਥੋੜਾ ਜਿਹਾ ਮਿਰਚਾਂ ਨੂੰ ਹੱਥ ਲਾਉਣ ਤੋਂ ਬਹੁਤ ਡਰਦੀ ਰਹਿੰਦੀ ਹਾਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਵਿਚਾਲਿਓਂ ਲੰਬੀਆਂ ਲੰਬੀਆਂ ਮਿਰਚਾਂ ਕੱਟ ਲਾਂਗੇ। ਠੀਕ ਹੈ ਜੀ। ਮੈਂ ਵੈਸੇ ਢੋਕਲੇ ਦੀ ਬਹੁਤ ਸ਼ੌਕੀਨ ਆ, ਪਰ ਹੁਣ ਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਤਾਂ ਕਰਕੇ ਹੁਣ ਮੈਂ ਬਣਾ ਨਹੀਂ ਪਾਈ ਹੈਗੀ ਢੋਕਲਾ, ਪਰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਢੋਕਲਾ। ਮੈਂ ਨਾ ਇਦਾਂ ਪਲੇਟ ਦੇ ਵਿੱਚ ਰੱਖ ਕੇ ਕੱਟ ਰਹੀ ਹਾਂ ਇਹਦੀ ਆਹ ਡੰਡੀ ਜੀ ਫੜ ਕੇ ਮਿਰਚ ਦੀ, ਕਿਉਂਕਿ ਮੈਂ ਕੌੜੀਆਂ ਮਿਰਚਾਂ ਨੂੰ ਹੱਥ ਲਾਉਣ ਤੋਂ ਬਚਦੀ ਹਾਂ। ਪਤਾ ਨਹੀਂ ਕਿਵੇਂ ਕਈ ਨਾ ਇਸ ਤਰ੍ਹਾਂ ਹੀ ਕੱਟ ਲੈਂਦੀਆਂ ਨੇ ਲੇਡੀਜ਼ ਵੀ, ਉਹ ਕਿਵੇਂ ਕੱਟਦੀਆਂ ਨੇ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਬਹੁਤ ਔਖਾ ਲੱਗਦਾ। ਮੈਂ ਸਾਰਾ ਮਿਕਸ ਹੀ ਕਰ ਦਿੰਦੀ ਹਾਂ ਹੁਣ ਸਾਰੀਆਂ ਚੀਜ਼ਾਂ। ਲਓ ਜੀ, ਇਹਦੇ ਵਿੱਚ ਹੀ ਕੜੀ ਪੱਤਾ ਹੈ ਤੇ ਇਹਦੇ ਵਿੱਚ ਹੀ ਧਨੀਆ ਹੈ, ਸਾਰਾ ਕੁਝ ਆਪਾਂ ਇਕੱਠਾ ਹੀ ਕਰਤਾ। ਠੀਕ ਹੈ। ਇੱਕ ਨਾ ਜੀ ਇਹਦੇ ਵਾਸਤੇ ਆਪਾਂ ਨੂੰ ਨਾ ਉਹ ਚਾਹੀਦੀ ਹੁੰਦੀ ਹੈ ਰਾਈ, ਠੀਕ ਹੈ। ਤੇ ਪਰ ਮੈਨੂੰ ਰਾਈ ਮੇਰੇ ਕੋਲ ਨਹੀਂ ਸੀਗੀ ਘਰੇ ਤੇ ਆਪਾਂ ਉਹਨੂੰ ਸਕਿੱਪ ਕਰਤਾ। ਰਾਈ ਹੋਵੇ ਤਾਂ ਬਹੁਤ ਵਧੀਆ ਲੱਗਦਾ ਤੇ ਉਹਦਾ ਟੇਸਟ ਵੀ ਆਉਂਦਾ ਥੋੜਾ ਜਿਹਾ ਖੱਟਾ ਜਿਹਾ, ਤੇ ਵੈਸੇ ਵੀ ਢੋਕਲੇ ਦੇ ਉੱਪਰ ਰਾਈ ਪਾਈ ਹੋਈ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਰਾਈ ਜ਼ਰੂਰ ਪਾਇਓ, ਹੁਣ ਮੇਰੇ ਕੋਲ ਨਹੀਂ ਸੀਗੀ ਤੇ ਮੈਂ ਨਹੀਂ ਪਾਈ।
ਠੀਕ ਹੈ ਜੀ। ਆਹ ਲਓ, ਬਹੁਤ ਅੱਛੀ ਰੈਸਪੀ ਹੈ ਤੇ ਬਹੁਤ ਈਜ਼ੀ ਹੈ ਬੱਚਿਆਂ ਨੂੰ ਬਣਾ ਕੇ ਦੇਣ ਲਈ। ਕੋਈ ਐ ਨਹੀਂ ਹੈ ਕਿ ਇਹਦੇ ਤੇ ਬਹੁਤ ਟਾਈਮ ਲੱਗਦਾ, ਕੋਈ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ। ਉਹੀ ਚੀਜ਼ਾਂ ਨੇ ਜਿਹੜੀਆਂ ਘਰ 'ਚ ਹੁੰਦੀਆਂ ਨੇ, ਨਮਕ ਹੈ, ਮਿਰਚ ਹੈ, ਸੌਰੀ ਚੀਨੀ ਹੈ, ਨਮਕ ਹੈ, ਨਿੰਬੂ ਹੈ, ਮਿਰਚ ਹੈ ਤੇ ਧਨੀਆ, ਕੜੀ ਪੱਤਾ, ਹਨਾ। ਕੜੀ ਪੱਤਾ ਨਹੀਂ ਹੈਗਾ ਸਰ ਵੀ ਜਾਊਗਾ, ਧਨੀਏ ਨਾਲ ਵੀ ਸਰ ਜੂਗਾ ਆਪਾਂ ਨੂੰ। ਇੱਕ ਨਿੰਬੂ ਲੈ ਲਿਆ ਆਪਾਂ, ਠੀਕ ਹੈ ਜੀ। ਲਓ ਹੁਣ ਆਪਾਂ ਚਲਾਉਣੇ ਆ ਗੈਸ। ਚੱਲ ਹੀ ਰਹੀ ਹੈ ਗੈਸ ਤਾਂ ਮੈਂ ਪਹਿਲਾਂ ਹੀ ਚਲਾਤੀ। ਲਓ ਜੀ, ਇਹਦੇ 'ਚ ਨਾ ਵੈਜੀਟੇਬਲ ਆਇਲ ਪਾਇਆ ਹੋਇਆ ਥੋੜਾ ਜਿਹਾ, ਜ਼ਿਆਦਾ ਨਹੀਂ ਹੈ, ਬਹੁਤ ਥੋੜਾ ਜਿਹਾ। ਤੇ ਨਿੰਬੂ ਨੂੰ ਮੈਂ ਕਰ ਦਿੰਦੀ ਆ ਸਾਈਡ ਤੇ, ਬਾਕੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨੇ ਮੈਂ ਪਾ ਦਿੰਦੀ ਆ ਪੈਨ ਦੇ ਵਿੱਚ ਇਕੱਠੀਆਂ। ਲਓ ਜੀ, ਕੋਈ ਪਿਆਜ਼ ਨਹੀਂ ਪਾਉਣਾ, ਕੋਈ ਟਮਾਟਰ ਨਹੀਂ ਪਾਉਣਾ, ਬਸ ਆਹੀ ਹੈ ਕੰਮ। ਲਓ ਜੀ, ਇਹ ਤਾਂ ਤੜਕ ਗਈਆਂ। ਹੁਣ ਆਪਾਂ ਇਹਦੇ ਵਿੱਚ ਚੀਨੀ ਫੇਰ ਪਾਵਾਂਗੇ। ਇੱਕ ਚਮਚ ਮੈਂ ਚੀਨੀ ਪਾ ਦਿੱਤੀ, ਨਮਕ ਪਾ ਤਾ, ਪੌਣਾ ਕੁ ਚਮਚ ਮੈਂ ਨਮਕ ਦਾ ਹੋਰ ਪਾਤਾ, ਕਿਉਂਕਿ ਚੀਨੀ ਵੀ ਕਾਫੀ ਪਾਈ ਹੋਈ ਹੈ ਆਪਣੀ। ਇੱਕ ਗਲਾਸ ਇਹਦੇ ਵਿੱਚ ਮੈਂ ਪਾ ਰਹੀ ਹਾਂ ਪਾਣੀ ਦਾ। ਲਓ ਜੀ, ਇੰਨਾ ਹੀ ਕੰਮ ਸੀ। ਨਿੰਬੂ। ਲਓ ਜੀ, ਇੱਕ ਨਿੰਬੂ ਪਾਤਾ। ਇਹਦੇ ਨਾਲ ਨਾ ਨਮਕੀਨ ਤੇ ਮਿੱਠਾ ਤੇ ਖੱਟਾ ਬੜਾ ਵਧੀਆ ਟੇਸਟ ਬਣ ਜਾਂਦਾ, ਖੱਟ ਮਿੱਠਾ ਜਿਹਾ। ਬਸ ਇਹਦੇ 'ਚ ਇੱਕ ਕਮੀ ਰਹਿ ਗਈ ਕਿ ਮੇਰੇ ਕੋਲ ਰਾਈ ਨਹੀਂ ਸੀ। ਜੇ ਰਾਈ ਹੁੰਦੀ ਤਾਂ ਜਿਵੇਂ ਆਪਾਂ ਜੀਰਾ ਪਾਉਣੇ ਹੁੰਦੇ ਆ ਘੀ ਦੇ ਵਿੱਚ, ਉਸ ਤਰ੍ਹਾਂ ਹੀ ਆਪਾਂ ਇੱਕ ਚਮਚ ਰਾਈ ਦਾ ਪਾ ਦੇਣਾ ਸੀ ਇਹਦੇ ਵਿੱਚ। ਲਓ ਜੀ, ਚੀਨੀ ਖੁਰ ਗਈ ਹੋਣੀ ਆ ਇਹਦੇ ਵਿੱਚ।
ਇਹਨੂੰ ਆਪਾਂ ਕਰ ਦਿੰਨੇ ਆ ਹੁਣ ਬੰਦ, ਠੰਡਾ ਹੋਣ ਦੇਵਾਂਗੇ। ਬਸ ਇਹ ਠੰਡਾ ਹੋ ਜਾਊਗਾ, ਉਨੀ ਦੇਰ ਦੇ ਵਿੱਚ ਆਪਣਾ ਉਧਰ ਢੋਕਲਾ ਬਣ ਜਾਊਗਾ। ਫਿਰ ਆਪਾਂ ਢੋਕਲਾ ਕੱਢਦੇ ਹਾਂ, ਫਿਰ ਦੱਸਦੀ ਹਾਂ ਅਗਲਾ ਪ੍ਰੋਸੈਸ। ਲਓ ਜੀ, ਮੈਨੂੰ ਲੱਗਦਾ ਲਗਭਗ 20 ਮਿੰਟ ਹੋ ਗਏ ਤੇ ਆਪਾਂ ਇੱਕ ਵਾਰ ਇਹਨੂੰ ਚੈੱਕ ਕਰ ਲੈਂਦੇ ਹਾਂ। ਦੇਖੋ ਕਿੰਨਾ ਫਲਫੀ ਹੋ ਗਿਆ, ਮੈਨੂੰ ਲੱਗਦਾ ਬਣਿਆ ਹੀ ਪਿਆ ਹੋਣਾ ਇਹ। ਕਰਦ ਜੇ ਤਾਂ ਸਾਫ਼ ਨਿਕਲੇ, it means ਇਹ ਬਣ ਗਿਆ। ਠੀਕ ਹੈ ਜੀ, ਸਾਫ਼ ਹੈ ਕਰਦ ਆਪਣੀ ਬਿਲਕੁਲ, ਤੇ ਇਹ ਬਣਿਆ ਹੋਇਆ। ਗੈਸ ਕਰ ਦਿੰਦੀ ਹਾਂ ਮੈਂ ਆਫ, ਤੇ ਇਹਨੂੰ ਮੈਂ ਹਜੇ 5-7 ਮਿੰਟ, 5 ਮਿੰਟ ਆਪਾਂ ਇਸ ਤਰ੍ਹਾਂ ਇਹਨੂੰ ਰੱਖਦੇ ਹਾਂ ਤੇ ਫਿਰ ਖੋਲ੍ਹਦੇ ਹਾਂ ਆਪਾਂ ਇਹਨੂੰ, ਕੜਾਹੀ ਚੋਂ ਕੱਢਾਂਗੇ ਡੋਂਗੇ ਨੂੰ, ਕੱਢ ਕੇ ਦਿਖਾਉਣੀ ਆ ਫਿਰ ਤੁਹਾਨੂੰ ਕਿਸ ਤਰ੍ਹਾਂ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢਦੇ ਹਾਂ। ਠੀਕ ਹੈ ਜੀ। ਲਓ ਜੀ, ਹੁਣ ਹੋ ਗਏ 5 ਮਿੰਟ ਤੇ ਆਪਾਂ ਵਿੱਚੋਂ ਕੱਢਾਂਗੇ ਇਹਨੂੰ। ਦੇਖਿਓ ਕੱਢਣ ਲੱਗੇ ਧਿਆਨ ਨਾਲ ਕੱਢਣਾ, ਕਿਤੇ ਹੱਥ ਨਾ ਸਾੜ ਲਿਓ, ਕਿਉਂਕਿ ਗਰਮ ਬਹੁਤ ਜ਼ਿਆਦਾ ਹੋਇਆ ਪਿਆ ਇਹ ਤੇ ਪਾਣੀ ਦਾ ਸੇਕ ਵੀ ਲੱਗਦਾ। ਵਾਹਿਗੁਰੂ ਜੀ। ਠੀਕ ਹੈ ਜੀ। ਲਓ ਹੁਣ ਆਪਾਂ ਕਰਦੇ ਹੈਗੇ ਆ ਇਹਨੂੰ ਸਾਈਡ ਤੋਂ, ਵੈਸੇ ਤਾਂ ਉਤਰਿਆ ਹੀ ਪਿਆ ਇਹ ਸਾਈਡ ਤੋਂ, ਇਹਨੇ ਡੋਂਗਾ ਛੱਡਿਆ ਹੋਇਆ, ਫਿਰ ਵੀ ਆਪਾਂ ਇੱਕ ਵਾਰੀ ਇਹਨੂੰ ਇਦਾਂ ਕਰ ਲਾਂਗੇ। ਠੀਕ ਹੈ। ਲਓ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ, ਸੌਰੀ, ਇੱਦਾਂ ਰੱਖ ਦਿੰਦੇ, ਮੇਰੇ ਤੋਂ ਨਾ ਹੱਥ ਚੋਂ ਹੀ ਛੁੱਟ ਗਿਆ ਇਹ ਇੱਕਦਮ। ਲਓ ਜੀ, ਬਹੁਤ ਸੋਹਣਾ ਬਣਿਆ ਹੈਗਾ ਢੋਕਲਾ। ਦੇਖੋ ਤੁਸੀਂ ਸਪੌਂਜੀ ਦੇਖੋ ਕਿੰਨਾ। ਲਓ ਮੈਂ ਨੇੜੇ ਕਰਕੇ ਦਿਖਾਉਣੀ ਆ, ਦੇਖੋ ਕਿੰਨਾ ਸਪੌਂਜੀ ਬਣਿਆ, ਸਾਈਡ ਤੋਂ ਹੀ ਦਿਖਦਾ ਹੈ। ਠੀਕ ਹੈ ਜੀ, ਬਹੁਤ ਸਪੌਂਜੀ ਹੈ। ਲਓ ਹੁਣ ਆਪਾਂ ਇਹਨੂੰ ਕੱਟਦੇ ਹਾਂ। ਲਓ ਜੀ, ਇੰਨਾ ਕੁ ਜ਼ਿਆਦਾ ਸਪੰਜੀ ਬਣਿਆ ਹੈਗਾ, ਬਹੁਤ ਜ਼ਿਆਦਾ। ਬਸ ਮੈਂ ਨਾ ਇੱਕ ਕੰਮ ਹੋਰ ਭੁੱਲ ਗਈ ਸੀ, ਕਈ ਵਾਰ ਮੈਂ ਭੁੱਲ ਜਾਂਦੀ ਹੁੰਦੀ ਇਹੋ ਜਿਹੇ ਕੰਮ। ਮੈਂ ਜਿਹੜਾ ਬਰਤਨ ਸੀਗਾ ਜਿਹਦੇ 'ਚ ਆਪਾਂ ਇਹਨੂੰ ਬੇਸਣ ਨੂੰ ਪਾਇਆ ਸੀਗਾ ਬੈਟਰ ਨੂੰ, ਉਹ ਬੇਸਣ ਨੂੰ ਨਾ ਆਪਾਂ ਉਹ ਲਾਉਣਾ ਸੀਗਾ ਥੋੜ੍ਹਾ ਜਿਹਾ ਆਇਲ, ਪਰ ਫਿਰ ਵੀ ਇਹ ਨਾਲ ਜੰਮਿਆ ਨਹੀਂ ਹੈਗਾ, ਨਿਕਲਿਆ ਆ ਸੌਖਾ ਹੀ। ਹੁਣ ਆਪਾਂ ਇਹਦੇ ਉੱਪਰ ਜਿਹੜਾ ਆਪਾਂ ਇਹ ਪਾਣੀ ਤਿਆਰ ਕੀਤਾ ਸੀਗਾ ਇਹ 'ਤੇ ਪਾ ਦਿਆਂਗੇ।
ਤੇ ਇਹਨੂੰ ਨਾ ਜ਼ਿਆਦਾ ਗਰਮ ਨਾ ਹੋਵੇ ਪਾਣੀ ਜਿਹੜਾ, ਮੇਰਾ ਤਾਂ ਹੁਣ ਠੰਡਾ ਹੋਇਆ ਪਿਆ ਕਦੋਂ ਦਾ ਪਿਆ, ਤੇ ਜ਼ਿਆਦਾ ਗਰਮ ਪਾਣੀ ਹੈ ਜਿਹੜਾ ਉਹ ਇਹਦੇ ਉੱਪਰ ਨਾ ਪਾਇਓ ਤੁਸੀਂ, ਥੋੜਾ ਜਿਹਾ ਵੇਟ ਕਰ ਲਿਓ ਠੰਡਾ ਹੋਣ ਦੀ। ਠੀਕ ਹੈ ਜੀ, ਆ ਲਓ, ਇਹਦੇ ਵਿੱਚ ਨਾ ਸਾਰਾ ਹੀ ਇਦਾਂ ਹੀ ਚਲਿਆ ਜਾਂਦਾ, ਇਹ ਅਬਜ਼ੌਰਬ ਕਰ ਲੈਂਦਾ ਪਾਣੀ ਨੂੰ ਬੇਸਣ, ਤੇ ਇਹਦੇ ਵਿੱਚ ਚਲੇ ਜਾਣਾ ਬਹੁਤ ਜ਼ਰੂਰੀ ਹੈ ਇਹਦਾ, ਫੇਰ ਹੀ ਇਹਦਾ ਟੇਸਟ ਵਧੀਆ ਆਊਗਾ। ਲਓ ਜੀ, ਬਹੁਤ ਸੋਹਣਾ ਬਣਿਆ ਇਹ। ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਹੈ ਚੱਕ ਕੇ ਇਹ ਇੱਕ ਪੀਸ ਇਹਦਾ। ਆ ਲਓ, ਬਹੁਤ ਵਧੀਆ ਬਣਿਆ। ਆ ਦੇਖੋ ਸਪੰਜੀ ਦੇਖੋ ਕਿੰਨਾ ਬਣਿਆ, ਬਹੁਤ ਪਿਆਰਾ ਬਣਿਆ ਹੈਗਾ, ਟੈਕਸਚਰ ਬਹੁਤ ਸੋਹਣਾ ਆਇਆ ਜੀ ਇਹਦਾ। ਠੀਕ ਹੈ ਜੀ, ਲਓ ਜੀ, ਲਓ ਜੀ, ਤੁਸੀਂ ਇਸ ਤਰੀਕੇ ਨਾਲ ਇਹ ਢੋਕਲਾ ਜਿਹੜਾ ਬਣਾਉਣਾ ਹੈਗਾ ਤੇ ਆਪਣੇ ਬੱਚਿਆਂ ਨੂੰ ਖਿਲਾਉਣਾ ਹੈ। ਬੱਚੇ ਬੜਾ ਖੁਸ਼ ਹੋ ਕੇ ਖਾਂਦੇ ਨੇ, ਆਪਾਂ ਨੂੰ ਵੀ ਬਹੁਤ ਚੰਗਾ ਲੱਗਦਾ ਜੀ, ਇਹ ਟੇਸਟੀ ਬਹੁਤ ਜ਼ਿਆਦਾ ਬਣਦਾ ਹੈਗਾ। ਤੇ ਕੋਈ ਬਣਾਉਣਾ ਔਖਾ ਨਹੀਂ, ਕੋਈ ਚੀਜ਼ਾਂ ਬਾਹਰੋਂ ਨਹੀਂ ਲੈ ਕੇ ਆਉਣੀਆਂ ਆਪਾਂ, ਸਾਰੀਆਂ ਚੀਜ਼ਾਂ ਆਪਣੇ ਘਰ 'ਚ ਹੀ ਹੁੰਦੀਆਂ ਨੇ। ਜੇ ਇੱਕ ਅੱਧੀ ਚੀਜ਼ ਸਕਿਪ ਹੋ ਵੀ ਜਾਊਗੀ ਤਾਂ ਵੀ ਐਡੀ ਕੋਈ ਗੱਲ ਨਹੀਂ ਹੈਗੀ। ਜਿਵੇਂ ਅੱਜ ਮੇਰੇ ਤੋਂ ਜਿਹੜੀ ਰਾਈ ਸੀ ਉਹ ਨਹੀਂ ਸੀਗੀ ਤੇ ਉਹ ਮੇਰੇ ਤੋਂ ਸਕਿਪ ਹੋ ਗਈ, ਤਾਂ ਕੋਈ ਗੱਲ ਨਹੀਂ ਹੈਗੀ। ਅਦਰਵਾਈਜ਼ ਬਹੁਤ ਵਧੀਆ ਚੀਜ਼ ਬਣ ਕੇ ਰੈਡੀ ਹੁੰਦੀ ਹੈ ਇਹ, ਔਰ ਬਹੁਤ ਸੌਖੀ ਰੈਡੀ ਹੁੰਦੀ ਹੈ। ਕੋਈ ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਟੰਟਾ ਕਰਨਾ ਪੈਂਦਾ, ਬਹੁਤ ਟਾਈਮ ਲੱਗਦਾ, ਕੋਈ ਟਾਈਮ ਨਹੀਂ ਲੱਗਦਾ ਇਹਦੇ 'ਚ। ਤੁਸੀਂ ਆਰਾਮ ਨਾਲ ਈਜ਼ੀਲੀ ਇਹਨੂੰ ਬਣਾ ਸਕਦੇ ਹੋ ਘਰ 'ਚ ਤੇ ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਨਾਲੇ ਆਪਦੇ ਹੱਥ ਨਾਲ ਜਿਹੜੀ ਚੀਜ਼ ਰੈਡੀ ਕੀਤੀ ਹੁੰਦੀ ਹੈ ਉਹ ਸਾਫ਼ ਸੁਥਰੀ ਹੁੰਦੀ ਹੈ, ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਆਪਦੇ ਹੱਥ ਨਾਲ ਸਾਫ਼ ਸੁਥਰੀ ਚੀਜ਼ ਹੈ ਜਿਹੜੀ ਉਹ ਰੈਡੀ ਕੀਤੀ ਹੈ। ਕੋਸ਼ਿਸ਼ ਕਰਿਆ ਕਰੋ ਕਿ ਬਾਜ਼ਾਰ ਦੀਆਂ ਚੀਜ਼ਾਂ ਨੂੰ ਅਵੋਇਡ ਕਰੀਏ ਔਰ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਆਪਾਂ ਬਣਾਈਏ। ਠੀਕ ਹੈ ਜੀ, ਇਹ 'ਚ ਹੋਰ ਕੀ ਐਡ ਕਰ ਸਕਦੇ ਸੀ ਆਪਾਂ? ਹਲਦੀ ਕਰ ਸਕਦੇ ਸੀ, ਉਹ ਆਪਾਂ ਪਾਉਣੀ ਸੀ ਜਦੋਂ ਸਟਾਰਟਿੰਗ ਦੇ ਵਿੱਚ ਬੇਸਣ ਦੇ ਵਿੱਚ ਆਪਾਂ ਨਮਕ ਤੇ ਚੀਨੀ ਪਾਈ ਸੀਗੀ ਸੁੱਕੇ 'ਚ, ਉਦੋਂ ਕਰ ਸਕਦੇ ਸੀ। ਜ਼ਰੂਰੀ ਨਹੀਂ ਆ ਉਹ, ਤੁਸੀਂ ਪਾਓ ਚਾਹੇ ਨਾ ਪਾਓ। ਜੇ ਤੁਸੀਂ ਪਾਓਗੇ ਅੱਧਾ ਕੁ ਚਮਚ ਤਾਂ ਉਹਦੇ ਨਾਲ ਯੈਲੋ ਕਲਰ ਆ ਜਾਊਗਾ ਬਸ, ਹੋਰ ਕੁਝ ਨਹੀਂ ਹੈਗਾ, ਅਦਰਵਾਈਜ਼ ਜ਼ਰੂਰਤ ਨਹੀਂ ਹੈਗੀ। ਪਰ ਰਾਈ ਜ਼ਰੂਰ ਪਾ ਲਿਓ ਜੇ ਤੁਹਾਡੇ ਕੋਲੇ ਹੋਈ ਤਾਂ। ਠੀਕ ਹੈ ਜੀ, ਸੋ ਬਹੁਤ ਵਧੀਆ ਰੈਸਪੀ ਹੈ ਢੋਕਲੇ ਦੀ, ਤੁਸੀਂ ਬਣਾਇਓ, ਖਾਇਓ, ਆਪਣੇ ਬੱਚਿਆਂ ਨੂੰ ਖਿਲਾਇਓ ਤੇ ਮੈਨੂੰ ਰਿਵਿਊ ਜ਼ਰੂਰ ਦੇ ਦਿਓ। ਤੇ ਇੱਕ ਭੈਣ ਸੀਗੇ ਮਨਜੀਤ ਕੌਰ, ਉਹਨਾਂ ਦਾ ਇੱਕ ਕਮੈਂਟ ਸੀਗਾ ਕਿ ਮੇਰਾ ਨਾਮ ਜ਼ਰੂਰ ਬੋਲ ਦਿਓ। Thank you Manjeet ਭੈਣ, ਤੁਸੀਂ ਵੀਡੀਓਜ਼ ਦੇਖਦੇ ਹੋ, ਕਮੈਂਟ ਕਰਦੇ ਹੋ। ਹੋਰ ਵੀ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਵੀਡੀਓਜ਼ ਦੇਖਦੀਆਂ ਨੇ, ਕਮੈਂਟ ਕਰਦੀਆਂ ਨੇ, ਸੋ ਵਾਰੀ ਵਾਰੀ ਆਪਾਂ ਕਦੇ ਕਦੇ ਸਭ ਦੇ ਨਾਮ ਲੈ ਲਿਆ ਕਰਾਂਗੇ। ਸੋ ਤੁਹਾਡਾ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ।